ਬੁੱਟਰ ਪਿੰਡ ਦੀ ਘਟਨਾ ਹੈ ਕਿ ਬੁੱਟਰ ਪਿੰਡ ਦੇ ਵਿੱਚ ਤਸ਼ੱਦਦ ਕਰਕੇ ਉੱਥੇ ਨੌਜਵਾਨਾਂ ਦਾ ਜਿਹੜਾ ਘਾਣ ਕੀਤਾ ਗਿਆ। ਤਾਂ ਮੈਨੂੰ ਲੱਗਦਾ ਵੀ ਇਕੱਲੇ ਮੋਗੇ ਦੇ ਵਿੱਚ ਹੀ ਸੈਂਕੜੇ ਸੈਂਟਰ ਨੇ ਜਿਹੜੇ ਗੈਰ ਕਾਨੂੰਨੀ ਤੌਰ ਤੇ ਚੱਲ ਰਹੇ ਆ, ਤੇ ਪੂਰੇ ਪੰਜਾਬ 'ਚ ਤਾਂ ਹਜ਼ਾਰਾਂ ਸੈਂਟਰ ਨੇ ਜਿਨ੍ਹਾਂ ਕੋਲ ਕੋਈ ਲਾਇਸੈਂਸ ਨਹੀਂ ਹੈਗਾ, ਕੋਈ ਉਹਦੀ ਪੁੱਛ ਪੜਤਾਲ ਨਹੀਂ ਹੈਗੀ। ਉੱਥੇ ਲਿਆ ਕੇ ਨਸ਼ਾ ਛੁਡਾਉਣ ਦੇ ਬਹਾਨੇ ਜਿਹੜੇ ਨੌਜਵਾਨ ਤਸ਼ੱਦਦ ਢਾਇਆ ਜਾਂਦਾ, ਜ਼ੁਲਮ ਕੀਤਾ ਜਾਂਦਾ। ਇੱਥੋਂ ਤੱਕ ਵੀ ਇੱਥੇ ਮੁੰਡਿਆਂ ਨਾਲ ਕੀਤਾ ਗਿਆ, ਗੁਪਤ ਅੰਗ ਦੇ ਨਾਲ ਆਪਣੇ ਥੱਲੇ ਇੱਟ ਬੰਨ੍ਹ ਦਿੱਤੀ ਗਈ। ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਗੁਪਤ ਅੰਗਾਂ ਨਾਲ ਇੱਟਾਂ ਬੰਨ੍ਹ ਕੇ ਰੱਖਦੇ ਆ, ਤੇ ਉਹ ਪੀੜਤ ਹੋਏ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਜਿਹੜੇ ਬੱਚੇ ਨੇ, ਮੈਂ ਕਹੂੰਗਾ ਜਵਾਨ ਨੌਜਵਾਨ ਵੀ ਨਹੀਂ ਕਹੂੰਗਾ, ਉਹ ਇੰਨਾ ਤਸ਼ੱਦਦ ਨਾ ਸਹਾਰ ਕੇ ਮਰ ਵੀ ਰਹੇ ਨੇ। ਕੀ ਇਹਦੀ ਸਰਕਾਰ ਜ਼ਿੰਮੇਵਾਰ ਨਹੀਂ ਆ? ਜੇ ਸਰਕਾਰ ਇਹਨਾਂ ਨੂੰ ਨੱਥ ਨਹੀਂ ਪਾਉਂਦੀ, ਜਿਹੜੇ ਆਪੇ ਬਣੇ ਹੋਏ ਬਿਨਾਂ ਲਾਇਸੈਂਸਾਂ ਤੋਂ ਆਪੀ ਡਰਾਮਾ ਆ ਚਲਾ ਰਿਹਾ, ਦਸ ਦਸ ਵੀਹ ਵੀਹ ਹਜ਼ਾਰ ਰੁਪਇਆ ਲਈ ਜਾਂਦੇ ਵੀ ਅਸੀਂ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਹੋਏ ਆ ਜੀ, ਨਾ ਨੱਥ ਪਾਈ ਤਾਂ ਅਸੀਂ ਆਪਦੇ ਤੌਰ ਦੇ ਉੱਤੇ ਜਾ ਕੇ ਇਹਨਾਂ ਸੈਂਟਰਾਂ ਦੇ ਵਿੱਚ ਵੀ ਅਸੀਂ ਅਸੀਂ ਨੱਥ ਪਾਵਾਂਗੇ। ਤੇ ਲੋਕਾਂ ਨੂੰ ਕਹਿੰਦੇ ਵੀ ਤੁਸੀਂ ਆਪਣੇ ਧੀ ਪੁੱਤ ਜਿਹੜੇ ਵੀ ਆਪਣੇ ਬੱਚੇ ਨੂੰ ਨਸ਼ਾ ਕਰਦੇ ਨੂੰ ਕਿਸੇ ਸੈਂਟਰ ਛੱਡਣਾ, ਉਹ ਘੱਟੋ ਘੱਟ ਪੜਤਾਲ ਕਰ ਲਿਆ ਕਰੋ ਸੈਂਟਰ ਹੈ ਕਹੇ ਜਾ। ਸਰਕਾਰ ਕਹਿੰਦੀ ਹਸਪਤਾਲ ਖੋਲ੍ਹਤਾ, ਕੈਂਸਰ ਟ੍ਰੇਨ ਤੋਰਤੀ, ਤੁਸੀਂ ਕੈਂਸਰ ਦੀ ਜਾਲੀ ਪੱਟ ਦਿਓ, ਆ ਪਾਣੀ ਤੁਸੀਂ ਜ਼ਹਿਰਾਂ ਬੰਦ ਕਰ ਦਿਓ ਪਾਉਣੀਆਂ ਪਾਣੀਆਂ 'ਚ। ਮੈਂ ਕਹਿੰਦਾ ਤੁਸੀਂ ਚਿੱਟੇ ਦੀ ਗੱਲ ਕਰਦੇ ਹੋ ਵੀ ਅਸੀਂ ਸੈਂਟਰ ਖੋਲ੍ਹਤੇ, ਤੁਸੀਂ ਚਿੱਟਾ ਹੀ ਬੰਦ ਕਰ ਦਿਓ।